ਹੋ ਗਿਆ, ਹੋ ਗਿਆ ਕੰਮ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਫੜੋ ਇਹਨੂੰ, ਰੌਲਾ ਨਹੀਂ ਪਾਉਣਾ, ਰੌਲਾ ਪਾਉਣਾ, ਫੜ ਲਓ, ਫੜ ਲਓ, ਨਹੀਂ ਕਰਨਾ।
ਅੱਜ Bathinda ਵਿਖੇ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਚੋਣ ਹੋਣੀ ਸੀ, ਜਿਸ ਨੂੰ ਲੈ ਕੇ ਕਾਫੀ ਹੰਗਾਮਾ ਹੋਇਆ, ਜਦੋਂ ਸਮੁੱਚੇ ਮੈਂਬਰਾਂ ਵੱਲੋਂ ਆਪਣੇ ਫਾਰਮ ਭਰ ਕੇ ਆਰ ਓ ਨੂੰ, ਚੋਣ ਅਧਿਕਾਰੀ ਨੂੰ ਦੇ ਦਿੱਤੇ ਗਏ, ਤਾਂ ਕੁਝ ਲੋਕ ਆਉਂਦੇ ਨੇ, ਫਾਰਮ ਪਾੜਨ ਦੀ ਕੋਸ਼ਿਸ਼ ਕਰਦੇ ਨੇ, ਫਾਰਮ ਲੈ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਕਾਫੀ ਹੰਗਾਮਾ ਹੁੰਦਾ। ਬੇਸ਼ੱਕ ਪੁਲਿਸ ਵੀ ਮੌਕੇ ਤੇ ਮੌਜੂਦ ਰਹਿੰਦੀ ਹੈ, ਪਰ ਮੂਕ ਦਰਸ਼ਕ ਦਾ ਜਿਹੜੀ ਪੁਲਿਸ ਬਣੀ ਰਹਿੰਦੀ ਹੈ। ਇਸ ਨੂੰ ਲੈ ਕੇ ਸਵਾਲ ਵੀ ਚੁੱਕੇ ਗਏ ਨੇ। ਸਾਡੇ ਨਾਲ ਅਕਾਲੀ ਆਗੂ ਮੌਜੂਦ ਨੇ, ਕਬੱਡੀ ਐਸੋਸੀਏਸ਼ਨ ਦੇ ਮੈਂਬਰ ਵੀ ਨੇ ਤੇ ਸ਼ਾਇਦ ਇਹਨਾਂ ਨੇ ਅੱਜ ਦਾਅਵੇਦਾਰੀ ਵੀ ਪ੍ਰਧਾਨਗੀ ਲਈ ਜਤਾਈ ਸੀਗੀ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤੁਸੀਂ ਦਾਅਵੇਦਾਰੀ ਜਤਾਈ ਸੀ ਅੱਜ ਤੇ ਮੈਂਬਰਾਂ ਦੀ ਵੀ ਚੋਣ ਹੋਣੀ ਸੀ, ਮੈਂਬਰ ਪੂਰੇ ਆ ਗਏ ਸੀਗੇ, ਫਿਰ ਕੀ ਰਫੜ ਪੈ ਗਿਆ ਹੈ?
ਦੇਖੋ, ਕੁੱਲ ਛਿਆਲੀ ਮੈਂਬਰ ਨੇ ਪੰਜਾਬ ਦੇ, ਜਿਨ੍ਹਾਂ ਚੋਂ ਚੁਤਾਲੀ ਮੈਂਬਰ ਇੱਥੇ ਹਾਜ਼ਰ ਸੀ ਔਰ ਉਹਨਾਂ ਚੁਤਾਲੀ ਮੈਂਬਰਾਂ ਨੇ ਇੱਕ ਫੈਸਲਾ ਕੀਤਾ ਸੀ ਕਿ ਮੈਨੂੰ ਉਹ ਕਹਿ ਰਹੇ ਸੀ ਕਿ ਤੁਸੀਂ ਸਾਡਾ ਪ੍ਰਧਾਨਗੀ ਦੀ ਸੇਵਾ ਸੰਭਾਲੋ, ਔਰ ਅਚਾਨਕ ਕੁਝ ਬੰਦੇ ਆ ਕੇ ਸ਼ਰਾਰਤ ਕਰਦੇ ਆ। ਔਰ ਉਹ ਮੈਂ ਸਮਝਦਾ ਕਿ ਜਿਹੜੀ ਇਹ ਸੰਸਥਾ ਹੈ, ਇਹਦੇ 'ਚ ਨਾ ਤਾਂ ਕੋਈ ਧੜੇਬੰਦੀ ਹੈ, ਨਾ ਕੋਈ ਪਾਰਟੀ ਹੈ, ਇਹ ਸਾਰਿਆਂ ਦੀ ਸਾਂਝੀ ਸੰਸਥਾ ਹੈ। ਇਹਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਬੰਦੇ ਹੈ, congress ਪਾਰਟੀ ਦੇ ਵੀ ਮੈਂਬਰ ਹੈ, aam aadmi party ਦੇ ਵੀ ਮੈਂਬਰ ਹੈ, bjp ਦੇ ਵੀ ਮੈਂਬਰ ਹੈ, ਅਕਾਲੀ ਦਲ ਦੇ ਵੀ ਮੈਂਬਰ ਹੈ। ਕੁਝ ਬੰਦੇ ਇਹੋ ਜਿਹੇ ਆ ਜਿਹੜੇ ਕਿਸੇ ਪਾਰਟੀ ਨਾਲ ਵੀ ਸੰਬੰਧਿਤ ਨਹੀਂ, ਉਹ ਵੀ ਮੈਂਬਰ ਹੈ। ਮਤਲਬ ਇਹ ਗੈਰ ਰਾਜਨੀਤਿਕ ਸੰਸਥਾ ਹੈ ਔਰ ਉਹਦੇ ਚੋਣ ਆਈ ਵਾਰ ਬੜੀ ਸਰਬਸੰਮਤੀ ਨਾਲ ਹੁੰਦੀ ਹੈ। ਤਾਂ ਉਹਦੇ 'ਚ ਮੈਂ ਤਾਂ ਕਹੂੰਗਾ ਕਿ ਕੋਈ ਨਜ਼ਰ ਹੀ ਲੱਗ ਗਈ ਕਿ ਜਿਹੜੀ ਅੱਜ ਇਸ ਤਰ੍ਹਾਂ ਦੀ ਘਟਨਾ ਹੋਈ ਹੈ, ਕੁਝ ਬੰਦਿਆਂ ਨੇ ਉਸ ਜਿਹੜੀ ਬੜੀ ਸਰਬਸੰਮਤੀ ਨਾਲ ਚੋਣ ਹੋ ਰਹੀ ਸੀ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਤਾਂ ਇੱਕੋ ਬੇਨਤੀ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਕਿ ਇਹ ਤੁਸੀਂ ਸੂਬੇ ਦੇ ਮੁੱਖ ਮੰਤਰੀ ਹੋ, ਤੁਸੀਂ ਖੇਡਾਂ ਲਈ ਕਈ ਕੰਮ ਵੀ ਕਰ ਰਹੇ ਹੋ। ਮੈਂ ਤੁਹਾਡੇ ਤੋਂ ਆਸ ਕਰਦਾ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਸੰਸਥਾਵਾਂ ਹੈ, ਇਹਨਾਂ ਦੀ ਚੋਣ ਤੁਸੀਂ ਜ਼ਰੂਰ ਮਤਲਬ ਨਿਰਪੱਖਤਾ ਨਾਲ ਬੜੇ ਵਧੀਆ ਮਾਹੌਲ 'ਚ ਕਰਾਓ, ਤਾਂ ਕਿ ਇਹ ਜਿਹੜੀ ਮਾਂ ਖੇਡ ਕਬੱਡੀ ਹੈ ਇਹ ਅੱਗੇ ਜਾ ਸਕੇ। ਇਹ ਕਿਸੇ ਦੀ ਨਾ ਤਾਂ ਜੱਦੀ ਜਗੀਰ ਹੈ, ਮੈਥੋਂ ਪਹਿਲਾਂ ਬੜੇ ਬੰਦੇ ਪ੍ਰਧਾਨ ਰਹੇ ਹੋਣਗੇ, ਉਹ ਵੀ ਚਾਹੁੰਦੇ ਆ ਕਿ ਅਸੀਂ ਇਹਨਾਂ ਦੇ ਪ੍ਰਧਾਨ ਰਹੀਏ। ਕਈ ਬੰਦੇ ਉਦੋਂ ਬਾਅਦ ਆਉਣਗੇ, ਉਹ ਵੀ ਚਾਹੁਣਗੇ ਕਿ ਅਸੀਂ ਪ੍ਰਧਾਨ ਰਹੀਏ, ਪਰ ਇਹ ਸੰਸਥਾ ਦੇ ਮੈਂਬਰਾਂ ਨੇ ਦੇਖਣਾ ਹੁੰਦਾ ਕਿ ਕਿਹਨੂੰ ਪ੍ਰਧਾਨ ਬਣਾਉਣਾ ਹੈ। ਮੈਂ ਆਸ ਕਰਦਾ ਕਿ ਪੰਜਾਬ ਦੇ ਮੁੱਖ ਮੰਤਰੀ ਤੋਂ, ਉਹਨਾਂ ਕੋਲੇ ਸਪੋਰਟਸ ਦਾ ਮਹਿਕਮਾ ਵੀ ਹੈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਕੋਲੇ, ਕਿ ਉਹ ਜ਼ਰੂਰ ਇਸ ਗੱਲ ਤੇ ਧਿਆਨ ਦੇ ਕੇ ਇਹ ਚੋਣ ਨੂੰ ਬੜੇ ਨਿਰਪੱਖ ਤਰੀਕੇ ਨਾਲ ਕਰਾਉਣ ਦੀ ਹੰਬਲਾ ਮਾਰਨਗੇ। ਔਰ ਮੈਂ ਸਮਝਦਾ ਕਿ ਜਿਹੜੀ ਅੱਜ ਦੀ ਘਟਨਾ ਹੋਈ ਹੈ, ਇਹਦੇ ਨਾਲ ਸਾਰੇ ਕਬੱਡੀ ਪ੍ਰੇਮੀਆਂ ਦੇ ਬੜੇ ਹਿਰਦੇ ਵਲੂੰਧਰੇ ਗਏ ਹੈ ਕਿ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ ਸੀ।
ਦੋ ਡੀਐਸਪੀ ਤਾਇਨਾਤ ਸੀ, ਐਸਐਚਓ ਵੀ ਦੋ ਤਿੰਨ ਐਸਐਚਓ ਸੀਗੇ, ਵੱਡੀ ਤਾਦਾਦ 'ਚ ਪੁਲਿਸ ਵੀ ਸ਼ਾਇਦ ਜਿੰਨ ਉਹਨੇ ਤੁਸੀਂ ਮੈਂਬਰ ਨਹੀਂ ਜਿੰਨੀ ਪੁਲਿਸ ਲੱਗੀ ਹੋਈ ਸੀ, ਫਿਰ ਵੀ ਸਟੇਜ ਤੇ ਕੌਣ ਚੜ ਗਿਆ? ਇਸ ਤਰ੍ਹਾਂ ਕਿਵੇਂ ਘਟਨਾ ਵਾਪਰੀ? ਤੁਹਾਨੂੰ ਲੱਗਦਾ ਕੌਣ ਆ ਬੰਦੇ ਸਾਰੇ?
ਤੁਹਾਨੂੰ ਪਤਾ ਹੈ ਕਿ ਇਹ ਸ਼ਰਾਰਤੀ ਅਨਸਰ ਸੀ। ਜਦੋਂ ਇੰਨੀ ਪੁਲਿਸ ਹੋਵੇ ਤੇ ਇਸ ਤਰ੍ਹਾਂ ਦੀ ਇਨਸੀਡੈਂਟ ਹੋ ਜੇ ਤਾਂ ਫਿਰ ਕੋਈ ਕਹਿਣ ਦੀ ਤਾਂ ਲੋੜ ਨਹੀਂ ਰਹਿੰਦੀ। ਸਾਰੇ ਤੁਸੀਂ ਸਮਝਦੇ ਹੋ ਕਿ ਇਹ ਕਿਉਂ ਹੋਇਆ। ਨਹੀਂ ਤਾਂ ਪੁਲਿਸ ਤੇ ਇੰਨੀ ਪੁਲਿਸ ਤੈਨਾਤੀ ਤੋਂ ਬਾਅਦ ਮੈਂ ਨਹੀਂ ਸਮਝਦਾ ਕਿ ਇਸ ਤਰ੍ਹਾਂ ਦੀ ਕੋਈ ਇਨਸੀਡੈਂਟ ਹੋਣੀ ਚਾਹੀਦੀ ਹੈ। ਔਰ ਮੈਂ ਤਾਂ ਇਹ ਵੀ ਬੇਨਤੀ ਕਰਦਾ ਸਾਰੇ ਸੱਜਣਾਂ ਨੂੰ, ਜਿੰਨੇ ਇਸ ਸੰਸਥਾ ਦੇ ਮੈਂਬਰ ਨੇ, ਕਿ ਆਓ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਕੰਮ ਕਰੀਏ। ਹੁਣ ਵੀ ਤੁਸੀਂ ਦੇਖਿਆ ਚੁਤਾਲੀ ਮੈਂਬਰ ਇੱਥੇ ਹਾਜ਼ਰ ਸੀ ਔਰ ਫਿਰ ਵੀ ਚੁਤਾਲੀ ਮੈਂਬਰ ਨੇ ਇੱਕਦਮ ਇਕਜੁੱਟਤਾ ਪ੍ਰਗਟਾਈ ਹੈ, ਇਕੱਠੇ ਬੈਠੇ ਹੈ, ਇਕੱਠਿਆਂ ਨੇ ਦਸਤਖਤ ਕੀਤੇ ਹੈ, ਸਾਰੇ ਨੋਮੀਨੇਸ਼ਨ ਫਾਈਲ ਕਰਤੇ ਹੈ। ਨੋਮੀਨੇਸ਼ਨ ਫਾਈਲ ਕਰਨ ਦਾ ਟਾਈਮ ਨਿਕਲ ਗਿਆ, ਉਸ ਤੋਂ ਬਾਅਦ ਇਹ ਘਟਨਾ ਹੁੰਦੀ ਹੈ ਔਰ ਇਹ ਬੜੀ ਮੰਦਭਾਗੀ ਘਟਨਾ।
ਇਹ ਮਿੱਠੂ ਸਾਹਿਬ, ਲ- ਲੱਗਦਾ ਨਹੀਂ ਤੁਹਾਨੂੰ ਵੀ ਸਰਕਾਰ ਕਰ ਰਹੀ ਹੈ ਸਾਰਾ, ਕਿ ਸਰਕਾਰ ਆਪਣਾ ਬੰਦਾ ਅ, ਪ੍ਰਧਾਨ ਬਣਾਉਣਾ ਚਾਹੁੰਦੀ ਸੀ, ਇਸ ਨੂੰ ਲੈ ਕੇ ਹੋਇਆ ਸਰ?
ਦੇਖੋ, ਕਈ ਵਾਰ ਨਾ ਉਹ ਕਹਿੰਦੇ ਆ ਵੀ ਇਨਸਾਨ ਨਹੀਂ ਉਹ ਗੱਲ ਦੱਸ ਸਕਦਾ ਜਿਹੜੇ ਹਾਲਾਤ ਦੱਸ ਦਿੰਦੇ ਆ। Men may tell lie but circumstances never. ਜੋ ਹਾਲਾਤ ਨੇ ਉਹ ਆਪ ਦੀ ਗੱਲ ਆਪ ਬਿਆਨ ਕਰਦੇ ਆ।
ਹੁਣ ਅਗਲਾ ਐਕਸ਼ਨ ਕੀ ਰਹਿਣ ਵਾਲਾ ਤੁਹਾਡਾ? ਅੱਜ ਚੋਣ ਕੈਂਸਲ ਹੋ ਗਈ ਹੈ, ਲਗਭਗ ਇਹ ਕਿਹਾ ਜਾ ਸਕਦਾ ਹੈ। ਪ੍ਰਸ਼ਾਸਨਿਕ ਅਧਿਕਾਰੀਆਂ ਤੁਹਾਡੀ ਗੱਲਬਾਤ ਹੋਈ ਹੈ ਕੋਈ?
ਮੇਰੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਜਿਹੜਾ ਡੀਐਸਓ ਆਬਜ਼ਰਵਰ ਲੱਗਿਆ ਸੀ, ਉਹਨੇ ਪਹਿਲਾਂ ਹੀ ਇੱਥੋਂ ਚਲਿਆ ਗਿਆ ਸੀ, ਇਨਸੀਡੈਂਟ ਤੋਂ ਵੀ ਪਹਿਲਾਂ ਚਲਿਆ ਗਿਆ ਸੀ, ਪਰ ਉਹਨੇ ਰਿਪੋਰਟ ਕਰਤੀ ਕਿ ਇਲੈਕਸ਼ਨ ਕੈਂਸਲ ਪੋਸਟਪੋਨ ਕੀਤਾ ਜਾਂਦਾ ਹੈ। ਹੁਣ ਅੱਗੇ ਇਲੈਕਸ਼ਨ ਰੱਖਣਗੇ ਜੀ, ਜਦੋਂ ਇਲੈਕਸ਼ਨ ਰੱਖਣਗੇ ਉਦੋਂ ਫਿਰ ਅਸੀਂ ਉਮੀਦ ਰੱਖਦੇ ਹਾਂ। ਇਸੇ ਕਰਕੇ ਤਾਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਇਹਨੂੰ ਫ੍ਰੀ ਐਂਡ ਫੇਅਰ ਕਰਾਓ। ਇਹ ਮਤਲਬ ਜੇ ਸੂਬੇ ਦਾ ਜਿਹੜਾ ਮੰਤਰੀ ਹੁੰਦਾ, ਜਿਹੜਾ ਮਹਿਕਮੇ ਦਾ, ਉਹਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਇਸ ਇਸ ਮਹਿਕਮੇ ਦੇ ਮੰਤਰੀ ਮੁੱਖ ਮੰਤਰੀ ਸਾਹਿਬ ਆਪ ਨੇ, ਤੇ ਇਸ ਕਰਕੇ ਅਸੀਂ ਤਾਂ ਉਹਨਾਂ ਤੋਂ ਆਸ ਹੀ ਕਰ ਸਕਦੇ ਹਾਂ, ਉਹਨਾਂ ਨੂੰ ਬੇਨਤੀ ਕਰ ਸਕਦੇ ਹਾਂ, ਕਰਨਾ ਤਾਂ ਉਹਨਾਂ ਨੇ ਹੀ ਹੈ।
ਮਿੱਠੂ ਸਾਹਿਬ, ਪਹਿਲਾਂ ਵੀ ਅ, ਚੋਣ ਹੁੰਦੀ ਰਹੀ ਹੈ, ਕਦੇ ਲੱਗਦਾ ਪਹਿਲਾਂ ਰਾਜਨੀਤੀ ਹੋਈ ਹੈ ਇਸ ਤਰ੍ਹਾਂ, ਜਿਵੇਂ ਅੱਜ ਤੁਸੀਂ ਕਹਿ ਰਹੇ ਹੋ ਰਾਜਨੀਤੀ ਤਹਿਤ ਹੀ ਹੋਇਆ ਸਾਰਾ ਜੋ ਹੋਇਆ, ਜਾਂ ਲੱਗਦਾ ਵੀ ਤੁਹਾਨੂੰ ਰਾਜਨੀਤੀ ਹੋਣੀ ਚਾਹੀਦੀ ਹੈ? ਖੇਡਾਂ ਦਾ ਕੰਮ ਹੈਗਾ, ਅ, ਅ, ਇੱਕ ਤਰ੍ਹਾਂ ਆਪਾਂ ਡਿਵੈਲਪਮੈਂਟ ਦੇ ਕੰਮ ਅਲੱਗ ਚੀਜ਼ ਹੁੰਦੀ ਹੈ, ਖੇਡਾਂ ਦੀ ਅਲੱਗ ਚੀਜ਼ ਹੈ, ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ?
ਨਹੀਂ, ਰਾਜਨੀਤੀ ਨਹੀਂ ਹੋਣੀ ਚਾਹੀਦੀ। ਇਸ ਚੀਜ਼ ਦਾ ਮੇਰੇ ਮੈਨੂੰ ਬਹੁਤ ਮਨ ਤੇ ਦੁੱਖ ਹੈ ਕਿ ਇਹ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇਹਦੇ ਤੁਸੀਂ ਪੁੱਛੋਗੇ, ਇੱਕ ਜ਼ਿਲ੍ਹੇ ਦਾ ਇੱਕ ਸੈਕਟਰੀ congress ਨਾਲ ਹੋਊਗਾ, ਪ੍ਰਧਾਨ ਅਕਾਲੀ ਦਲ ਨਾਲ ਹੋਊਗਾ, ਕਿਸੇ ਥਾਂ ਤੇ ਆਪ ਪ੍ਰਧਾਨ aam aadmi party ਨਾਲ ਹੋਵੇਗਾ, ਸੈਕਟਰੀ ਕਿਸੇ ਹੋਰ ਪਾਰਟੀ ਨਾਲ ਹੋਵੇਗਾ। ਕਈ ਜ਼ਿਲ੍ਹਿਆਂ ਦੇ ਹੋਣਗੇ ਜਿਹੜੇ ਕਹਿਣਗੇ ਜੀ ਤਾਂ ਕਾਮਰੇਡਾਂ ਨਾਲ ਹੈ। ਕਿਸੇ ਜ਼ਿਲ੍ਹੇ 'ਚ ਹੋਏਗਾ ਕੋਈ ਕਹੇਗਾ ਜੀ ਮੈਂ ਤਾਂ ਕਿਸੇ ਪਾਰਟੀ ਨਾਲ ਨਹੀਂ। ਮਤਲਬ ਇਹਦੇ 'ਚ ਰਾਜਨੀਤੀ ਹੈ ਨਹੀਂ ਸਾਡੀ ਸੰਸਥਾ 'ਚ, ਬਿਲਕੁਲ ਨਹੀਂ। ਔਰ ਇਸ ਵਾਰ ਇਹ ਚੋਣ ਸਾਰਿਆਂ ਨੇ ਬੜੇ ਹੁੰਮ ਹੁਮਾ ਕੇ ਹਿੱਸਾ ਲੈ ਕੇ ਕਰ ਰਹੇ ਸੀ। ਜਿੰਨਾ ਉਤਸ਼ਾਹ ਐਤਕੀਂ ਚੋਣ ਸੀ, ਪਹਿਲਾਂ ਇੱਕ ਵਾਰੀ ਪੋਸਟਪੋਨ ਹੋਈ, ਦੂਜੀ ਵਾਰੀ ਹੁਣ ਪੋਸਟਪੋਨ ਹੋ ਗਈ, ਤਾਂ ਮੈਂ ਸਮਝਦਾ ਕਿ ਇਹ ਇਹਦੇ ਚੋਂ ਜਿਹੜੀ ਮਤਲਬ ਹਾਲਾਤ ਬਣ ਰਹੇ ਨੇ, ਉਹ ਚੰਗੇ ਨਹੀਂ ਬਣ ਰਹੇ। ਆਪਾਂ ਜੇ ਖੇਡਾਂ ਨੂੰ ਪ੍ਰਮੋਟ ਕਰਨਾ ਹੈ ਤਾਂ ਸਰਕਾਰਾਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਨਾ ਕਿ ਇਹਨਾਂ ਚੀਜ਼ਾਂ 'ਚ ਕੋਈ ਇਸ਼ੂ ਬਣਾਉਣਾ ਚਾਹੀਦਾ। ਔਰ ਮੈਂ ਸਮਝਦਾ ਕਿ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਿਸੇ ਦੇ 'ਚ ਇਹ ਅਹਿਸਾਸ ਨਾ ਆਵੇ ਕਿ ਮੇਰੇ ਨਾਲ ਧੱਕਾ ਹੋ ਰਿਹਾ।
ਬਿਲਕੁਲ, ਇਹ ਸਨ ਸਾਡੇ ਨਾਲ ਤੇਜਿੰਦਰ ਸਿੰਘ ਮਿੱਡੂ ਖੇੜਾ, ਜਿਹੜੇ ਕਿ ਪ੍ਰਧਾਨਗੀ ਦੇ ਦਾਅਵੇਦਾਰ ਸਨ। ਇਹਨਾਂ ਨੇ ਅੱਜ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਕਿ ਖੇਡਾਂ ਵਿੱਚ ਰਾਜਨੀਤੀ ਨਾ ਕੀਤੀ ਜਾਵੇ, ਸਗੋਂ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜੀ ਇਹਦੀ ਚੋਣ ਆ ਜਿਹੜੀ ਪਾਰਦਰਸ਼ੀ ਢੰਗ ਨਾਲ ਕਰਾਈ ਜਾਵੇ, ਤਾਂ ਜੋ ਖੇਡਾਂ ਨੂੰ ਹੋਰ ਵਿਕਾਸ ਵੱਲ ਲਿਜਾਇਆ ਜਾਵੇ, ਖੇਡਾਂ ਹੋਰ ਕਰਾਈਆਂ ਜਾਣ, ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾਵੇ। Manish Garg, P T C News, Bathinda.